ਜਿੱਦਾਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਹੁੰਦੇ ਸੀਗੇ ਜੀ, ਅਸੀਂ ਰਵਾਇਤੀ ਪਾਰਟੀਆਂ ਤੋਂ ਵੱਖਰੇ ਆਂ ਜੀ, ਅਸੀਂ ਬਦਲਾਅ ਲੈ ਕੇ ਆਵਾਂਗੇ। 3.5 ਸਾਲ ਦਾ ਸਮਾਂ ਲੰਘ ਗਿਆ, ਪਰ ਲੱਗਦਾ ਕਿ ਇਹ ਜਿਹੜੇ ਇਸ ਵੇਲੇ ਸੱਤਾਧਾਰੀ ਆ, ਇਹਨਾਂ ਦਾ ਕੋਈ ਫਰਕ ਆ ਪਹਿਲੀਆਂ ਰਾਜਸੀ ਧਿਰਾਂ ਦੇ ਨਾਲੋਂ?
ਫਰਕ ਇਹ ਆ ਜੀ ਕਿ ਜੇ ਮੈਂ ਬਹੁਤਾ ਸਿੱਧੇ ਤਰੀਕੇ ਨਾਲ ਗੱਲ ਕਰਾਂ ਤੇ ਨਾਮ ਦਾ ਹੀ ਫਰਕ ਆ। ਬਾਕੀਆਂ ਦੇ ਨਾਮ ਜਿਹੜੇ ਸੀਗੇ, ਚਲੋ ਤੁਹਾਨੂੰ ਪਤਾ ਹੀ ਆ, ਅਕਾਲੀ ਦਲ ਹੋ ਗਈ, ਕਾਂਗਰਸ ਹੋ ਗਈ, ਬੀਜੇਪੀ ਹੋ ਗਈ, ਹੈਨਾ? ਜੀ। ਇਹਨਾਂ ਨੇ ਆਪਣਾ ਨਾਮ ਵੱਖਰਾ ਰੱਖਿਆ ਸੀ ਆਮ ਆਦਮੀ ਪਾਰਟੀ, ਜਿਹੜਾ ਨਾ ਲੋਕਾਂ ਨੂੰ ਲੱਗਾ ਵੀ ਵਾਕਈ ਸਾਡੇ ਹੱਕ ਦੀ ਗੱਲ ਹੈ ਨਾ। ਤੇ ਬਸ ਉਹੀ ਮੈਨੂੰ ਫਰਕ ਲੱਗਾ, ਮੈਨੂੰ ਬਹੁਤਾ ਜ਼ਿਆਦਾ ਕੋਈ ਕੰਮਾਂ ਦਾ ਤੇ ਹਾਲੇ ਤੱਕ ਫਰਕ ਨਹੀਂ ਲੱਗਾ। ਜੇ ਮੈਂ ਕੋਈ ਇਹਦੇ ਵਿੱਚ ਹੁਣ ਤੁਹਾਨੂੰ ਮੌਜੂਦਾ ਐਗਜ਼ਾਮਪਲ ਦਵਾਂ ਤੇ ਕੱਲ੍ਹ ਪਰਸੋਂ, ਪਤਾ ਨਹੀਂ ਕੱਲ੍ਹ ਹੀ ਸ਼ਾਇਦ, ਸਾਡੇ ਵਿਧਾਇਕ ਉਹਨਾਂ ਨੇ ਪਹੁੰਚ ਕੀਤੀ ਸੀ ਇੱਥੇ ਸਾਡੇ ਫਤਿਹਾਬਾਦ, ਉਹਨਾਂ ਨੇ ਦੌਰਾ ਕੀਤਾ ਸੀਗਾ।
ਜੀ, ਜੀ, ਜੀ।
ਤੇ ਤੁਹਾਨੂੰ ਵੀ ਪਤਾ ਕਿ ਮੈਂ ਹਸਪੀਟਲ ਦਾ ਮੁੱਦਾ ਚੁੱਕਿਆ ਸੀ ਇੱਕ, ਜੀ, ਜੋ ਕਿ ਵਾਕਈ ਚਿੰਤਾਜਨਕ ਆ। ਜੋ ਇੱਕ ਹਸਪਤਾਲ ਆ ਜਿਹੜਾ ਲੋਕਾਂ ਦੀ ਸਿਹਤ ਬਣਾਉਂਦਾ, ਬਿਲਕੁਲ, ਹੈਨਾ, ਉਹ ਖੁਦ ਬਿਮਾਰ ਆ। ਬਿਲਕੁਲ। ਤੇ ਤੁਹਾਨੂੰ ਵੀ ਪਤਾ ਸਿਹਤ ਜਿਹੜਾ ਵਾ ਉਹ ਸਭ ਤੋਂ ਮੁੱਢਲਾ ਜਿਹੜਾ ਕਰਮ ਆ ਉਹ ਆ ਕਿ ਆਪਾਂ ਸਿਹਤ ਬਚਾ ਕੇ ਰੱਖਣੀ ਆ ਨਾ ਲੋਕਾਂ ਦੀ, ਬਿਲਕੁਲ। ਆਮ ਜਨਤਾ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਤੇ ਸਾਡੇ ਵਿਧਾਇਕ ਆਏ ਆ ਤੇ ਮੈਨੂੰ ਤੇ ਪਹਿਲੀ ਗੱਲ ਤੇ ਮੈਂ ਤੁਹਾਨੂੰ ਇਹ ਦੱਸਾਂ ਕਿ ਮੈਨੂੰ ਕੋਈ ਦ੍ਰਿਸ਼ਟੀਕੋਣ ਐਡਾ ਵਧੀਆ ਨਹੀਂ ਲੱਗਾ ਉਹਨਾਂ ਦਾ। ਜੀ। ਕਿਉਂਕਿ ਉਹ ਗੱਲਾਂ ਹੀ ਕੁਛ ਇਦਾਂ ਦੀਆਂ ਉਹਨਾਂ ਨੇ ਕੀਤੀਆਂ ਆਣ ਕੇ, ਤੇ ਮੈਨੂੰ ਐਂ ਲੱਗਾ ਕਿ ਉਹ ਰਵਾਇਤੀ ਪਾਰਟੀਆਂ ਵਾਂਗੂ ਉਸੇ ਲੀਹ ਤੇ ਹੀ ਚੱਲ ਰਹੇ ਆ, ਸੇਮ ਗੱਲਾਂ ਹੀ ਉਹ ਕਰ ਰਹੇ ਆ। ਤੇ ਜੇ ਉਹ ਐਡੀ ਨਾਜ਼ੁਕ ਹਾਲਤ ਹੈ ਹਸਪਤਾਲ ਦੀ, ਤੇ ਜੇ ਉੱਥੇ ਉਹਨਾਂ ਨੇ ਇਹ ਨਹੀਂ ਸਮਝਿਆ ਮੁਨਾਸਿਬ ਕਿ ਉੱਥੇ ਜਾ ਕੇ ਪਤਾ ਕਰੀਏ ਕਿ ਇੰਨਾ ਬੁਰਾ ਹਾਲ ਆ, ਕਿਉਂਕਿ ਰੋਡ ਦੇ ਉੱਪਰ ਹਸਪੀਟਲ ਆ। ਮੈਂ ਥੋੜੇ ਦਿਨ ਹੋ ਗਏ ਵੀਡੀਓ ਵੀ ਪਾਈ ਸੀਗੀ ਉਹਦੀ, ਕਿ ਕੋਈ ਹਸਪੀਟਲ ਦਾ ਮੱਥਾ ਕੋਈ 10 ਫੁੱਟ 20 ਫੁੱਟ ਨਹੀਂ ਆ, 200-250 ਫੁੱਟ ਮੱਥਾ ਰੋਡ ਤੇ, ਜੀ।
ਜੀ, ਜੀ, ਜੀ।
ਤੇ ਬਾਹਰ ਉਹਦੇ ਪਾਣੀ ਖੜਾ ਰਹਿੰਦਾ, ਤੇ ਫਿਰ ਵੀ ਅਸੀਂ ਉੱਥੇ ਅਪਰੋਚ ਨਹੀਂ ਕਰਦੇ। ਤੇ ਵੇਖੋ ਫਿਰ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਕੀ ਫਰਕ ਰਹਿ ਗਿਆ। ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀਗੀ, ਜੀ। ਉਹ ਵੀ ਤੁਹਾਨੂੰ ਪਤਾ ਕਿਸਾਨ ਮਾਰੂ ਸੀ, ਵਾਪਸ ਲੈਣੀ ਪਈ ਉਹਨਾਂ ਨੂੰ।
ਬਿਲਕੁਲ।
ਹੈਨਾ?
ਬਿਲਕੁਲ।
ਤੇ ਹੋਰ ਵੀ ਬੜੇ ਉਹਨਾਂ ਦੀਆਂ ਮੈਨੂੰ ਗੱਲਾਂ ਜਿਹੜੀਆਂ ਵਾ, ਜੋ ਇੱਕ ਤੇ ਇਹ ਸੀਗਾ ਕਿ ਲੋਕਾਂ ਨੇ ਵਿਸ਼ਵਾਸ ਕੀਤਾ ਸੀਗਾ ਇਸ ਵਾਰ, ਹੈਨਾ? ਤੁਸੀਂ ਕਿਹਾ ਵੱਖਰਾ ਕੀ ਆ, ਲੋਕ ਵਾਕਈ ਵੱਖਰਾ ਸਮਝ ਕੇ ਤੀਜੀ ਧਿਰ ਲੈ ਕੇ ਆਏ ਸੀਗੇ। ਤੇ ਜੇ ਲੈ ਕੇ ਆਏ ਸੀ ਤੇ 100% ਲੋਕਾਂ ਨੇ ਯਕੀਨ ਕਰਕੇ ਫਤਵਾ ਦਿੱਤਾ ਸੀ ਤੇ 100% ਹੀ ਵਾਪਸੀ ਲੈਣਾ ਚਾਹੁੰਦੇ ਆ ਲੋਕ।
ਮੈਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰ ਲਾਂ, ਚਲੋ ਵੈਸੇ ਛੋਟਾ ਮੂੰਹ ਵੱਡੀ ਗੱਲ ਹੋ ਜਾਣੀ ਆ।
ਜੀ।
ਹਲਕਾ ਖਡੂਰ ਸਾਹਿਬ ਤੋਂ ਮੈਂ ਗੱਲ ਕਰਦਾ ਵਾਂ ਕਿ ਮੁੱਖ ਮੰਤਰੀ ਸਾਹਿਬ ਕਿਸੇ ਟਾਈਮ ਜਦੋਂ ਸੱਤਾ ਵਿੱਚ ਨਹੀਂ ਸੀਗੇ, ਜਦੋਂ ਵਿਰੋਧੀ ਧਿਰ 'ਚ ਸੀਗੇ, ਉਹਨਾਂ ਨੇ ਦੂਸ਼ਣਬਾਜ਼ੀ ਇਹ ਕੀਤੀ ਸੀਗੀ ਕਿ ਦੂਸਰੇ ਜਿਹੜੇ ਪਾਰਟੀਆਂ ਦੇ ਲੀਡਰ ਆ, ਉਹ ਆਪਣੀਆਂ ਫੋਟੋਆਂ ਲਾ ਕੇ ਬੈਠੇ ਬੱਸਾਂ ਤੇ, ਹੈਨਾ?
ਹਾਂਜੀ, ਹਾਂਜੀ। ਜੀ। ਜੀ। ਜੀ।
ਬੜੀਆਂ ਫੋਟੋਆਂ ਉਹਨਾਂ ਨੇ ਲਾਈਆਂ, ਆਪਣਾ ਬਹੁਤ ਜ਼ਿਆਦਾ ਮਤਲਬ ਕਿ ਆਪਣੀ ਉਹ ਕਰਦੇ ਆ ਪਬਲਿਸਿਟੀ ਬਹੁਤ ਜ਼ਿਆਦਾ ਕਰਦੇ।
ਪਬਲਿਸਿਟੀ ਕਰਦੇ।
ਤੇ ਤੁਹਾਨੂੰ ਪਤਾ ਮਾਨ ਸਾਹਿਬ ਕਮੇਡੀਅਨ ਵੀ ਰਹੇ ਆ, ਜਿਸ ਤਰ੍ਹਾਂ ਬਾਦਲ ਸਾਹਿਬ ਦੀ ਗੱਲ ਕਰ ਲਈਏ, ਉਹ ਕਹਿੰਦੇ ਉਹਨਾਂ ਦੀ ਉਹ ਰੀਸ ਵੀ ਲਾਉਂਦੇ ਹੁੰਦੇ, ਵੱਡੇ ਵੱਡੇ ਫਲਾਈਓਵਰ ਬਣੀ ਜਾਂਦੇ ਹਨਾ, ਵੱਡੀਆਂ ਵੱਡੀਆਂ ਸੜਕਾਂ ਬਣੀ ਜਾਂਦੀਆਂ। ਤੇ ਆਪਾਂ ਵੀ ਅੱਜ ਸੇਵਾ ਕੇਂਦਰ ਵੇਖ ਲਓ, ਉੱਥੇ ਮਾਨ ਸਾਹਿਬ ਦੀ ਫੋਟੋ, ਇੰਨੀਆਂ ਗ੍ਰਿਫਤਾਰੀਆਂ ਹੈਗੀਆਂ, ਉੱਥੇ ਉਹਨਾਂ ਦੀ ਫੋਟੋ, ਇੰਨੀਆਂ ਨੌਕਰੀਆਂ ਦੇਤੀਆਂ, ਉੱਥੇ ਉਹਦੀ ਫੋਟੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Fateh Times ਚੈਨਲ ਤੇ ਮੈਂ ਹਾਂ ਸਰਬਜੋਤ ਸਿੰਘ ਸੰਧਾ। ਅੱਜ ਦੇ ਯੁੱਗ ਦੇ ਵਿੱਚ ਜਿੱਥੇ ਲੋਕ ਆਪਣੇ ਹੱਕ ਦੀ ਗੱਲ ਕਰਨ ਲੱਗਿਆਂ ਵੀ 100 ਵਾਰ ਸੋਚਦੇ ਨੇ ਕਿ ਕਿਉਂ ਬੁਰਾ ਬਣਿਆ ਜਾਵੇ, ਤਾਂ ਇਹ ਜਿਹੇ ਹਾਲਾਤਾਂ ਦੇ ਵਿੱਚ ਅੱਜ ਵੀ ਉਹ ਲੋਕ ਹੈਗੇ ਆ ਜਿਹੜੇ ਲੋਕਾਂ ਦੇ ਮਸਲਿਆਂ ਤੇ, ਲੋਕਾਂ ਦੀ ਜਿੱਥੇ ਗੱਲਬਾਤ ਹੁੰਦੀ ਆ, ਉਹਨੂੰ ਆਵਾਜ਼ ਬਣਦੇ ਨੇ ਲੋਕਾਂ ਦੀ, ਇਹਨਾਂ ਮਸਲਿਆਂ ਨੂੰ ਹੱਲ ਕਰਾਉਣ ਦੇ ਲਈ ਯਤਨਸ਼ੀਲ ਰਹਿੰਦੇ ਨੇ। ਅੱਜ ਇਹੋ ਜਿਹੀ ਇੱਕ ਸ਼ਖਸੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ, ਜਿਹੜੇ ਕਿ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਪਰ ਫਿਰ ਵੀ ਅਸੀਂ ਤੁਹਾਡੇ ਰੂਬਰੂ ਕਰਵਾਉਣ ਲੱਗੇ ਹਾਂ ਉਹਨਾਂ ਨੂੰ। ਸਾਡੇ ਨਾਲ ਨੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ ਸਮਾਜ ਸੇਵੀ ਆਗੂ ਪ੍ਰਭਸ਼ੇਰ ਸਿੰਘ ਫਤਿਹਾਬਾਦ। ਪ੍ਰਭਸ਼ੇਰ ਸਿੰਘ ਜੀ, ਤੁਸੀਂ ਸਾਡੀ ਟੀਮ ਨੂੰ, Fateh Times ਚੈਨਲ ਦੇ ਟੀਮ ਨੂੰ ਸਮਾਂ ਦਿੱਤਾ, ਤੁਹਾਡਾ ਸਵਾਗਤ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪੂਰੀ Fateh Times ਦੀ ਟੀਮ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸਰਬਜੀਤ ਸਿੰਘ ਸੰਧਾ ਜੀ, ਉਹਨਾਂ ਦਾ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ, ਪਹਿਲੀ ਗੱਲ ਤੇ ਮੈਂ ਕੋਈ ਸ਼ਖਸੀਅਤ ਨਹੀਂ, ਮੈਂ ਇੱਕ ਸੇਵਾਦਾਰ ਹਾਂ ਜੀ। ਤੁਸੀਂ ਸਮਾਜ ਸੇਵੀ ਕਹਿਤਾ, ਉਹਦੇ ਤੋਂ ਹੀ ਸਮਝ ਲਓ ਕਿ ਮੈਂ ਸੇਵਾ ਲਈ ਸੰਪੂਰਨ ਰੂਪ ਵਿੱਚ ਯੋਗਦਾਨ ਦਊਂਗਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਮੈਂ ਧੰਨਵਾਦ ਕਰਦਾ, ਤੁਸੀਂ ਮੈਨੂੰ ਮੌਕਾ ਦਿੱਤਾ ਲੋਕਾਂ ਦੇ ਰੂਬਰੂ ਹੋਣ ਲਈ ਤੇ ਉਹਨਾਂ ਦੀਆਂ ਗੱਲਾਂ ਸੁਣਨ ਲਈ।
ਪ੍ਰਭਸ਼ੇਰ ਸਿੰਘ ਵੀਰੇ, ਜਿਸ ਤਰ੍ਹਾਂ ਜਿਹੜੇ ਤੁਸੀਂ ਬੀਤੇ ਦਿਨੀਂ ਵੇਖਿਆ ਕਿ ਤੁਸੀਂ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਹੋ।
ਹਾਂਜੀ।
ਤੁਸੀਂ ਲੋਕਾਂ ਦੇ ਮਸਲੇ ਜਿਹੜੇ ਆ ਉਹਨਾਂ ਤੇ, ਜਿਨ੍ਹਾਂ ਤੇ ਕੋਈ ਬੋਲ ਕੇ ਰਾਜੀ ਨਹੀਂ, ਤੁਸੀਂ ਉਹਨਾਂ ਮਸਲਿਆਂ ਦੀ ਗੱਲ ਕੀਤੀ ਆ। ਕੀ ਇਹਦੇ ਪਿੱਛੇ ਕੀ ਕਾਰਨ ਆ ਇਹਨਾਂ ਗੱਲਾਂ ਦਾ?
ਕਾਰਨ ਇਹ ਆ ਕਿ ਮੈਨੂੰ ਹਮਦਰਦੀ ਆ ਮੇਰੇ ਭਾਈਚਾਰੇ ਨਾਲ, ਮੇਰੇ ਲੋਕਾਂ ਨਾਲ, ਹੈਨਾ। ਵੇਖੋ, ਸਮਾਜ ਸੇਵਾ ਦਾ ਇੱਕ ਉਪਦੇਸ਼ ਕੀ ਹੁੰਦਾ ਕਿ ਲੋੜਵੰਦਾਂ ਦੀ ਮਦਦ ਕਰਨੀ। ਜਿਹੜੇ ਲੋਕ ਅੱਜ ਨਹੀਂ ਪਹੁੰਚ ਕਰ ਪਾ ਰਹੇ ਪੋਲੀਟੀਸ਼ੀਅਨਸ ਤੱਕ, ਜਿਹੜੇ ਖੁਦ ਨੂੰ ਆਪਣੇ ਆਪ ਨੂੰ ਅੱਜ ਸੱਤਾਧਾਰੀ ਵੀ ਜਿਹੜੇ ਆ, ਉਹਨਾਂ ਤੱਕ ਨਹੀਂ ਪਹੁੰਚ ਪਾ ਰਹੇ, ਉਹਨਾਂ ਦੀਆਂ ਗੱਲਾਂ ਨੂੰ ਅੱਗੇ ਲੋਕਾਂ ਤੱਕ ਰੱਖਣਾ, ਉਹਨਾਂ ਦੀਆਂ ਮੁਸ਼ਕਲਾਂ ਨੂੰ ਰੱਖਣਾ, ਭਾਈਚਾਰੇ ਨੂੰ ਕਾਇਮ ਰੱਖਣਾ, ਇਹ ਸਭ ਸਮਾਜ ਸੇਵਾ ਦਾ ਇੱਕ ਹਿੱਸਾ। ਤੇ ਮੈਂ ਇਸ ਕਰਕੇ ਮੇਰਾ ਨਿੱਜੀ ਕੋਈ ਸਵਾਰਥ ਨਹੀਂ ਇਹਦੇ ਵਿੱਚ। ਇਸ ਕਰਕੇ ਮੈਨੂੰ ਥੋੜੀ ਜਿਹੀ ਆਪਣੀ ਮੇਰਾ ਮਨ ਖੁਸ਼ ਹੁੰਦਾ ਕਿ ਮੈਂ ਲੋੜਵੰਦਾਂ ਦੀ ਤੇ ਜਿਹੜੇ ਮੇਰੇ ਭਾਈਚਾਰੇ ਦੇ ਲੋਕ, ਉਹਨਾਂ ਦੀਆਂ ਮੁਸ਼ਕਲਾਂ ਨੂੰ ਅੱਗੇ ਰੱਖਾਂ ਤੇ ਹੱਲ ਕਰਨ ਵਿੱਚ ਵੀ ਯਤਨਸ਼ੀਲ ਹੋਵਾਂ।
ਜਿਸ ਤਰ੍ਹਾਂ ਆਪਾਂ ਵੇਖਦੇ ਆ ਪ੍ਰਭਸ਼ੇਰ ਸਿੰਘ ਜੀ ਵੀ ਜਿੱਦਾਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਹੁੰਦੇ ਸੀਗੇ ਜੀ, ਅਸੀਂ ਰਵਾਇਤੀ ਪਾਰਟੀਆਂ ਤੋਂ ਵੱਖਰੇ ਆ ਜੀ, ਅਸੀਂ ਬਦਲਾਅ ਲੈ ਕੇ ਆਵਾਂਗੇ। 3.5 ਸਾਲ ਦਾ ਸਮਾਂ ਲੰਘ ਗਿਆ, ਕੋਈ ਲੱਗਦਾ ਕਿ ਇਹ ਜਿਹੜੇ ਇਸ ਵੇਲੇ ਸੱਤਾਧਾਰੀ ਆ, ਇਹਨਾਂ ਦਾ ਕੋਈ ਫਰਕ ਆ ਪਹਿਲੀਆਂ ਰਾਜਸੀ ਧਿਰਾਂ ਦੇ ਨਾਲੋਂ?
ਫਰਕ ਇਹ ਆ ਜੀ ਕਿ ਜੇ ਮੈਂ ਬਹੁਤਾ ਸਿੱਧੇ ਤਰੀਕੇ ਨਾਲ ਗੱਲ ਕਰਾਂ ਤੇ ਨਾਮ ਦਾ ਹੀ ਫਰਕ ਆ। ਬਾਕੀਆਂ ਦੇ ਨਾਮ ਜਿਹੜੇ ਸੀਗੇ, ਚਲੋ ਤੁਹਾਨੂੰ ਪਤਾ ਹੀ ਆ, ਅਕਾਲੀ ਦਲ ਹੋ ਗਈ, ਕਾਂਗਰਸ ਹੋ ਗਈ, ਬੀਜੇਪੀ ਹੋ ਗਈ, ਹੈਨਾ? ਇਹਨਾਂ ਨੇ ਆਪਣਾ ਨਾਮ ਵੱਖਰਾ ਰੱਖਿਆ ਸੀ ਆਮ ਆਦਮੀ ਪਾਰਟੀ, ਜਿਹੜਾ ਨਾ ਲੋਕਾਂ ਨੂੰ ਲੱਗਾ ਵੀ ਵਾਕਈ ਸਾਡੇ ਹੱਕ ਦੀ ਗੱਲ ਹੈ ਨਾ। ਤੇ ਬਸ ਉਹੀ ਮੈਨੂੰ ਫਰਕ ਲੱਗਾ, ਮੈਨੂੰ ਬਹੁਤਾ ਜ਼ਿਆਦਾ ਕੋਈ ਕੰਮਾਂ ਦਾ ਤੇ ਹਾਲੇ ਤੱਕ ਫਰਕ ਨਹੀਂ ਲੱਗਾ। ਜੇ ਮੈਂ ਕੋਈ ਇਹਦੇ ਵਿੱਚ ਹੁਣ ਤੁਹਾਨੂੰ ਮੌਜੂਦਾ ਐਗਜ਼ਾਮਪਲ ਦਵਾਂ ਤੇ ਕੱਲ ਪਰਸੋਂ, ਪਤਾ ਨਹੀਂ ਕੱਲ ਹੀ ਸ਼ਾਇਦ, ਸਾਡੇ ਵਿਧਾਇਕ ਉਹਨਾਂ ਨੇ ਪਹੁੰਚ ਕੀਤੀ ਸੀ ਇੱਥੇ ਸਾਡੇ ਫਤਿਹਾਬਾਦ, ਉਹਨਾਂ ਨੇ ਦੌਰਾ ਕੀਤਾ ਸੀਗਾ ਇੱਕ।
ਜੀ ਜੀ ਜੀ
ਤੇ ਤੁਹਾਨੂੰ ਵੀ ਪਤਾ ਕਿ ਮੈਂ ਹਸਪੀਟਲ ਦਾ ਮੁੱਦਾ ਚੁੱਕਿਆ ਸੀ ਇੱਕ, ਜੋ ਕਿ ਵਾਕਈ ਚਿੰਤਾਜਨਕ ਆ। ਜੋ ਇੱਕ ਹਸਪਤਾਲ ਆ ਜਿਹੜਾ ਲੋਕਾਂ ਦੀ ਸਿਹਤ ਬਣਾਉਂਦਾ, ਹਨਾ, ਉਹ ਖੁਦ ਬਿਮਾਰ ਆ।
ਬਿਲਕੁਲ।
ਤੇ ਤੁਹਾਨੂੰ ਵੀ ਪਤਾ ਸਿਹਤ ਜਿਹੜਾ ਵਾ ਉਹ ਸਭ ਤੋਂ ਮੁੱਢਲਾ ਜਿਹੜਾ ਕਰਮ ਆ ਉਹ ਆ ਕਿ ਆਪਾਂ ਸਿਹਤ ਬਚਾ ਕੇ ਰੱਖਣੀ ਆ ਨਾ ਲੋਕਾਂ ਦੀ, ਆਮ ਜਨਤਾ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਤੇ ਸਾਡੇ ਵਿਧਾਇਕ ਆਏ ਆ ਤੇ ਮੈਨੂੰ ਤੇ ਪਹਿਲੀ ਗੱਲ ਤੇ ਮੈਂ ਤੁਹਾਨੂੰ ਇਹ ਦੱਸਾਂ ਕਿ ਮੈਨੂੰ ਕੋਈ ਦ੍ਰਿਸ਼ਟੀਕੋਣ ਐਡਾ ਵਧੀਆ ਨਹੀਂ ਲੱਗਾ ਉਹਨਾਂ ਦਾ, ਕਿਉਂਕਿ ਉਹ ਗੱਲਾਂ ਹੀ ਕੁਝ ਇਦਾਂ ਦੀਆਂ ਉਹਨਾਂ ਨੇ ਕੀਤੀਆਂ ਆਣ ਕੇ ਕਿ ਮੈਨੂੰ ਐ ਲੱਗਾ ਕਿ ਉਹ ਰਵਾਇਤੀ ਪਾਰਟੀਆਂ ਵਾਂਗੂ ਉਸੇ ਲੀਹ ਤੇ ਹੀ ਚੱਲ ਰਹੇ ਆ, ਸੇਮ ਗੱਲਾਂ ਹੀ ਉਹ ਕਰ ਰਹੇ ਆ। ਤੇ ਜੇ ਉਹ ਐਡੀ ਨਾਜ਼ੁਕ ਹਾਲਤ ਹੈ ਹਸਪਤਾਲ ਦੀ, ਤੇ ਜੇ ਉੱਥੇ ਉਹਨਾਂ ਨੇ ਇਹ ਨਹੀਂ ਸਮਝਿਆ ਮੁਨਾਸਿਬ ਕਿ ਉੱਥੇ ਜਾ ਕੇ ਪਤਾ ਕਰੀਏ ਕਿ ਇੰਨਾ ਬੁਰਾ ਹਾਲ ਆ, ਕਿਉਂਕਿ ਰੋਡ ਦੇ ਉੱਪਰ ਹਸਪੀਟਲ ਆ। ਮੈਂ ਥੋੜੇ ਦਿਨ ਹੋ ਗਏ ਵੀਡੀਓ ਵੀ ਪਾਈ ਸੀਗੀ ਉਹਦੀ ਕਿ ਕੋਈ ਹਸਪੀਟਲ ਦਾ ਮੱਥਾ ਕੋਈ 10 ਫੁੱਟ 20 ਫੁੱਟ ਨਹੀਂ ਆ, 200-250 ਫੁੱਟ ਮੱਥਾ ਰੋਡ ਤੇ, ਤੇ ਬਾਹਰ ਉਹਦੇ ਪਾਣੀ ਖੜਾ ਰਹਿੰਦਾ।
ਜੀ ਜੀ ਜੀ
ਤੇ ਫਿਰ ਵੀ ਅਸੀਂ ਉੱਥੇ ਅਪਰੋਚ ਨਹੀਂ ਕਰਦੇ। ਤੇ ਵੇਖੋ ਫਿਰ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਕੀ ਫਰਕ ਰਹਿ ਗਿਆ। ਹੋਰ ਵੀ ਬਹੁਤ ਸਾਰੀਆਂ ਗੱਲਾਂ ਵਾ ਜਿਹੜੀਆਂ ਸਮੇਂ ਦਰ ਸਮੇਂ, ਅੱਜ ਕੱਲ ਤੁਹਾਨੂੰ ਪਤਾ ਵਾ ਮੀਡੀਆ ਦਾ ਯੁੱਗ ਆ, ਹਨਾ?
ਬਿਲਕੁਲ।
ਤੇ ਗੱਲ ਸਾਰੀ ਪਤਾ ਲੱਗਦੀ ਰਹਿੰਦੀ ਆ। ਹੁਣ ਇਹਨਾਂ ਨੇ ਉਹ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀਗੀ, ਉਹ ਵੀ ਤੁਹਾਨੂੰ ਪਤਾ ਕਿਸਾਨ ਮਾਰੂ ਸੀ, ਵਾਪਸ ਲੈਣੀ ਪਈ ਉਹਨਾਂ ਨੂੰ, ਹਨਾ?
ਜੀ। ਬਿਲਕੁਲ। ਬਿਲਕੁਲ।
ਤੇ ਹੋਰ ਵੀ ਬੜੇ ਉਹਨਾਂ ਦੀਆਂ ਮੈਨੂੰ ਗੱਲਾਂ ਜਿਹੜੀਆਂ ਵਾ, ਜੋ ਇੱਕ ਤੇ ਇਹ ਸੀਗਾ ਕਿ ਲੋਕਾਂ ਨੇ ਵਿਸ਼ਵਾਸ ਕੀਤਾ ਸੀਗਾ ਇਸ ਵਾਰ, ਹੈਨਾ? ਤੁਸੀਂ ਕਿਹਾ ਵੱਖਰਾ ਕੀ ਆ, ਲੋਕ ਵਾਕਈ ਵੱਖਰਾ ਸਮਝ ਕੇ ਤੀਜੀ ਧਿਰ ਲੈ ਕੇ ਆਏ ਸੀਗੇ। ਤੇ ਜੇ ਲੈ ਕੇ ਆਏ ਸੀ ਤੇ 100% ਲੋਕਾਂ ਨੇ ਯਕੀਨ ਕਰਕੇ ਫਤਵਾ ਦਿੱਤਾ ਸੀ ਤੇ 100% ਹੀ ਵਾਪਸੀ ਲੈਣਾ ਚਾਹੁੰਦੇ ਆ ਲੋਕ। ਲੋਕ ਵੇਖੋ, ਜਦੋਂ ਉਹਨਾਂ ਨੇ ਵਿਸ਼ਵਾਸ ਕਰਕੇ ਜਿਤਾਇਆ, ਉਹਨਾਂ ਦੀ ਜਿਹੜੀ ਹੈਗੀ ਆ, ਉਹ ਕਹਿੰਦੇ ਆਪਾਂ ਓਨਾ ਹੀ ਉਹ ਜ਼ਿਆਦਾ ਉਹ ਮੰਨ ਰਹੇ ਆ ਕਿ ਸਾਡਾ ਇਹ ਕੰਮ ਕਰਨ, ਹੈਨਾ, ਸਾਡੇ ਕੰਮ ਵੱਲ ਧਿਆਨ ਦੇਣ।
ਬਿਲਕੁਲ।
ਤੇ ਜੇ ਅਸੀਂ ਪਿੱਛੋਂ ਹੀ ਆਪਣੀਆਂ ਹੀ ਗੱਲਾਂ ਕਰਕੇ ਤੇ ਪਿੰਡ ਦੇ ਮਸਲਿਆਂ ਤੱਕ ਪਹੁੰਚੇ ਹੀ ਨਹੀਂ, ਰੋਡ ਦੇ ਉੱਪਰ ਇੱਕ ਹਸਪਤਾਲ ਆ, ਉੱਥੋਂ ਤੱਕ ਨਹੀਂ ਅਸੀਂ ਪਹੁੰਚ ਪਾਏ, ਤੇ ਫਿਰ ਤੁਹਾਨੂੰ ਪਤਾ ਹੀ ਹੈ ਫਰਕ ਕੀ ਹੈ, ਦੱਸੋ? ਕੋਈ ਫਰਕ ਨਹੀਂ ਇਹਦੇ ਵਿੱਚ, ਮੈਨੂੰ ਲੱਗਦਾ ਸੇਮ ਹੀ ਚੱਲ ਰਿਹਾ ਇਹਨਾਂ ਦੇ। ਹੁਣ ਮੈਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰ ਲਾਂ, ਚਲੋ ਵੈਸੇ ਛੋਟਾ ਮੂੰਹ ਵੱਡੀ ਗੱਲ ਹੋ ਜਾਣੀ ਆ।
ਜੀ।
ਹਲਕਾ ਖਡੂਰ ਸਾਹਿਬ ਤੋਂ ਮੈਂ ਗੱਲ ਕਰਦਾ ਵਾਂ ਕਿ ਮੁੱਖ ਮੰਤਰੀ ਸਾਹਿਬ ਕਿਸੇ ਟਾਈਮ ਜਦੋਂ ਸੱਤਾ ਵਿੱਚ ਨਹੀਂ ਸੀਗੇ, ਜਦੋਂ ਵਿਰੋਧੀ ਧਿਰ 'ਚ ਸੀਗੇ, ਉਹਨਾਂ ਨੇ ਦੂਸ਼ਣਬਾਜ਼ੀ ਇਹ ਕੀਤੀ ਸੀਗੀ ਕਿ ਦੂਸਰੇ ਜਿਹੜੇ ਪਾਰਟੀਆਂ ਦੇ ਲੀਡਰ ਆ, ਉਹ ਆਪਣੀਆਂ ਫੋਟੋਆਂ ਲਾ ਕੇ ਬੈਠੇ ਬੱਸਾਂ ਤੇ, ਹੈਨਾ?
ਹਾਂਜੀ, ਹਾਂਜੀ। ਜੀ। ਜੀ। ਜੀ।
ਬੜੀਆਂ ਫੋਟੋਆਂ ਉਹਨਾਂ ਨੇ ਲਾਈਆਂ, ਆਪਣਾ ਬਹੁਤ ਜ਼ਿਆਦਾ ਮਤਲਬ ਕਿ ਆਪਣੀ ਉਹ ਕਰਦੇ ਆ ਪਬਲਿਸਿਟੀ ਬਹੁਤ ਜ਼ਿਆਦਾ ਕਰਦੇ।
ਪਬਲਿਸਿਟੀ ਕਰਦੇ।
ਤੇ ਤੁਹਾਨੂੰ ਪਤਾ ਮਾਨ ਸਾਹਿਬ ਕਮੇਡੀਅਨ ਵੀ ਰਹੇ ਆ, ਜਿਸ ਤਰ੍ਹਾਂ ਬਾਦਲ ਸਾਹਿਬ ਦੀ ਗੱਲ ਕਰ ਲਈਏ, ਉਹ ਕਹਿੰਦੇ ਉਹਨਾਂ ਦੀ ਉਹ ਰੀਸ ਵੀ ਲਾਉਂਦੇ ਹੁੰਦੇ, ਵੱਡੇ ਵੱਡੇ ਫਲਾਈਓਵਰ ਬਣੀ ਜਾਂਦੇ ਹਨਾ, ਵੱਡੀਆਂ ਵੱਡੀਆਂ ਸੜਕਾਂ ਬਣੀ ਜਾਂਦੀਆਂ। ਤੇ ਆਪਾਂ ਵੀ ਅੱਜ ਸੇਵਾ ਕੇਂਦਰ ਵੇਖ ਲਓ, ਉੱਥੇ ਮਾਨ ਸਾਹਿਬ ਦੀ ਫੋਟੋ, ਇੰਨੀਆਂ ਗ੍ਰਿਫਤਾਰੀਆਂ ਹੈਗੀਆਂ, ਉੱਥੇ ਉਹਨਾਂ ਦੀ ਫੋਟੋ, ਇੰਨੀਆਂ ਨੌਕਰੀਆਂ ਦੇਤੀਆਂ, ਉੱਥੇ ਉਹਦੀ ਫੋਟੋ। ਇੱਥੋਂ ਤੱਕ ਕਿ ਜਿਹੜੇ ਕਲੀਨਿਕ ਆ, ਇੱਕ ਹੁਣ ਵੇਖੋ, ਸਾਡਾ ਪਿੰਡ ਦਾ ਹਸਪੀਟਲ PHC ਸੀ।
ਜੀ।
ਹਾਂ, ਉਹਨੂੰ CHC ਕਰਨਾ ਸੀ।
ਜੀ। ਬਿਲਕੁਲ।
ਹਾਂ, ਉੱਥੇ ਸਰਜਰੀਜ਼ ਤੱਕ ਹੁੰਦੀਆਂ ਰਹੀਆਂ ਕਿਸੇ ਟਾਈਮ, ਤੇ ਅੱਜ ਉਹਨੂੰ ਮੁਹੱਲਾ ਕਲੀਨਿਕ ਬਣਾ ਕੇ ਡੀਗ੍ਰੇਡ ਹੀ ਕਰ ਦਿੱਤਾ, ਤੇ ਫੋਟੋ ਫੇਰ ਉੱਥੇ ਮਾਨ ਸਾਹਿਬ ਦੀ ਆਪ ਲੱਗੀ। ਤੇ ਹੁਣ ਮੈਂ ਇੱਥੋਂ ਤੁਸੀਂ ਸਾਰੇ ਲੋਕ ਜਾਇਜ਼ਾ ਲਾ ਹੀ ਸਕਦੇ, ਵੇਖੋ ਜਨਤਾ ਨੂੰ ਸਭ ਪਤਾ, ਜਨਤਾ ਜੇ ਜਿਤਾ ਸਕਦੀ ਹੈ ਤੇ ਜਨਤਾ ਕੱਲ ਨੂੰ ਹਰਾ ਵੀ ਸਕਦੀ ਹੈ।
ਬਿਲਕੁਲ।
ਸੋ ਮੈਨੂੰ ਕੋਈ ਬਹੁਤਾ ਫਰਕ ਨਹੀਂ ਲੱਗਾ, ਤੁਹਾਡੀ ਗੱਲ ਦਾ ਸ਼ਾਇਦ ਜਵਾਬ ਸ਼ਾਇਦ ਪੂਰਾ ਹੋ ਗਿਆ।
ਪ੍ਰਭਸ਼ੇਰ ਵੀਰੇ, ਪੰਜਾਬ ਦੇ ਲੋਕਾਂ ਨੇ ਬੜੀ ਆਸ ਦੇ ਨਾਲ 92 ਸੀਟਾਂ ਜਿਤਾਈਆਂ। ਅੱਜ ਜੋ ਜਿੱਦਾਂ ਦੇ ਹਾਲਾਤ ਬਣੇ ਹੋਏ ਆ, ਚਾਹੇ ਉਹ ਕੁਦਰਤੀ ਬਣੇ ਆ, ਚਾਹੇ ਉਹ ਬੰਦੇ ਦੇ ਬਣਾਏ ਆ, ਚਾਹੇ ਉਹ ਰਾਜਸੀ ਆ, ਚਾਹੇ ਉਹ ਸਮਾਜਿਕ ਆ, ਤੁਹਾਨੂੰ ਲੱਗਦਾ ਨਹੀਂ ਕਿ ਪੰਜਾਬ ਦੇ ਲੋਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਪਏ ਆ?
ਬਿਲਕੁਲ ਠੱਗਿਆ ਹੋਇਆ ਮਹਿਸੂਸ ਕਰਦੇ ਆ ਜੀ। ਇਹ ਹੁਣ ਤੋਂ ਹੀ ਨਹੀਂ, ਜਦੋਂ ਤੋਂ ਰਾਜਸੀ ਪਾਰਟੀਆਂ ਆਈਆਂ ਸੱਤਾ ਦੇ ਵਿੱਚ, ਉਦੋਂ ਤੋਂ ਹੀ ਠੱਗਿਆ ਹੋਇਆ ਮਹਿਸੂਸ ਕਰ ਰਹੇ ਆ। ਜੀ। ਕਿਉਂਕਿ ਸਮੇਂ ਦਰ ਸਮੇਂ ਲੋਕਾਂ ਨੇ ਵਿਸ਼ਵਾਸ ਕੀਤਾ। ਜੀ। ਪਾਰਟੀ ਬਾਜੀ ਤੋਂ ਉੱਪਰ ਇਹ ਰਾਜਸੀ ਜਿਹੜੇ ਲੋਕ ਹੈ, ਇਹ ਉੱਠੇ ਹੀ ਨਹੀਂ। ਜੀ। ਲੋਕਾਂ ਦੇ ਹਿੱਤ ਵਿੱਚ ਆਏ ਹੀ ਨਹੀਂ, ਲੋਕਾਂ ਦੀ ਗੱਲ ਇਹਨਾਂ ਨੇ ਕੀਤੀ ਨਹੀਂ, ਇਹ ਆਪਸ 'ਚ ਲੜਾਈਆਂ ਲੜੀ ਜਾਂਦੇ ਆ। ਜੀ। ਹੈਂ? ਜੀ। ਇਹ ਵੇਖੋ, ਇਹਨਾਂ ਦੇ ਬਿਆਨ ਵੇਖ ਲਓ, ਇਹਨਾਂ ਨੇ ਕਹਿਣਾ ਕਿ ਤੁਸੀਂ ਸਾਡੇ ਤੇ ਪਰਚੇ ਕਰਾਏ ਸੀ, ਅਸੀਂ ਕੱਲ੍ਹ ਨੂੰ ਤੁਹਾਡੇ ਤੇ ਕਰਾ ਦਾਂਗੇ, ਹੈਨਾ? ਇਹ ਮੇਨ ਮੁੱਦੇ ਤੋਂ ਤੇ ਭਟਕ ਹੀ ਗਏ ਆ। ਮੇਨ ਮੁੱਦਾ ਇਹ ਆ ਕਿ ਤੁਸੀਂ ਸਮਾਜ ਸੇਵਾ ਕਰਨੀ ਆ, ਸੇਵਾ ਕਿੱਦਾਂ ਕਰਨੀ ਆ, ਹੈਨਾ? ਲੋਕਾਂ ਦੀਆਂ ਗੱਲਾਂ ਨੂੰ ਉੱਪਰ ਤੱਕ ਕਿੱਦਾਂ ਪਹੁੰਚਾਉਣਾ, ਉਹਨਾਂ ਦੇ ਮਸਲੇ ਕਿੱਦਾਂ ਹੱਲ ਕਰਨੇ ਆ। ਇਹਦੇ ਵਿੱਚ ਤੁਹਾਡੀ ਉਹ ਕਿ ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ ਹੈ। ਲੋਕੀ ਤੇ ਹਰ ਵਾਰੀ ਵੇਖੋ, ਇਹ ਸਿਸਟਮ ਆ, ਇਲੈਕਸ਼ਨਸ ਹੋਣੀਆਂ ਹੀ ਹੋਣੀਆਂ, ਵੋਟਿੰਗ ਹੋਣੀ ਹੀ ਹੋਣੀ ਆ, ਸਿਲੈਕਸ਼ਨ ਵੀ ਹੋਣੀ ਹੀ ਹੋਣੀ ਆ। ਬਿਲਕੁਲ। ਪਰ ਮੈਂ ਵੈਸੇ ਇੱਕ ਅਪੀਲ ਕਰੂੰਗਾ ਆਮ ਲੋਕਾਂ ਨੂੰ ਕਿ ਜਦੋਂ ਇਹ ਵੋਟਾਂ ਲੈਣ ਆਉਂਦੇ ਆ ਨਾ, ਜਦੋਂ ਕੋਈ ਵੀ ਲੀਡਰ ਵੋਟਾਂ ਲੈਣ ਆਉਂਦਾ, ਇਹਨਾਂ ਨੂੰ ਸਵਾਲ ਕਰਿਆ ਕਰੋ। ਇਹ ਜਾਗਰੂਕਤਾ ਮੇਰੇ ਵੱਲੋਂ ਸਾਰਿਆਂ ਨੂੰ ਅਪੀਲ ਕਰਦਾ ਮੈਂ ਕਿ ਇਹਨਾਂ ਨੂੰ ਸਵਾਲ ਕਰਿਆ ਕਰੋ ਕਿ ਸਾਡੇ ਲਈ ਕੀ ਯੋਜਨਾ ਬਣਾਈ ਆ। ਜੀ। ਮੈਨੀਫੈਸਟੋ 'ਚ ਲਿਖ ਕੇ ਦਿਓ ਸਾਨੂੰ। ਵੈਸੇ ਤੇ ਚਲੋ ਝੂਠੇ ਵਾਅਦੇ ਹੀ ਹੋ ਜਾਂਦੇ ਆ ਇਹ, ਕੋਰੇ ਕਾਗਜ਼ ਤੇ ਵੀ ਇਸ ਵਾਰ ਲਿਖਾਉਣਾ ਪਵੇ ਤੇ ਲਿਖਵਾਓ ਕਿ ਲਿਆਓ, ਲਿਖਤੀ ਰੂਪ 'ਚ ਦਿਓ, ਸਾਡੇ ਲਈ ਕੀ ਯੋਜਨਾ ਬਣਾਈ, ਸਾਡੇ ਬੱਚਿਆਂ ਦੀ ਰੁਜ਼ਗਾਰੀ ਲਈ ਕੀ ਯੋਜਨਾ ਬਣਾਈ ਜੇ, ਹੈਂ, ਸਾਡੇ ਬੱਚਿਆਂ ਦੇ ਭਵਿੱਖ ਲਈ। ਸਮਾਜ ਸੇਵਾ ਤੇ ਇਹੀ ਹੈ ਨਾ, ਸਮਾਜ ਸੇਵਾ ਦੇ ਵਿੱਚ ਜਿਹੜਾ ਇੱਕ ਸਮਾਜ ਸੇਵੀ ਤੇ ਇੱਕ ਪੋਲੀਟੀਸ਼ੀਅਨ, ਉਹਨਾਂ ਦੋਵਾਂ 'ਚ ਬਹੁਤਾ ਅੰਤਰ ਨਹੀਂ ਹੁੰਦਾ।
ਫਰਕ ਨਹੀਂ ਹੈ। ਹੈਂ? ਬਿਲਕੁਲ।
ਬਸ ਸਿਰਫ ਇਹ ਆ ਕਿ ਜਿਹੜਾ ਪੋਲੀਟੀਸ਼ੀਅਨ ਜਿੱਤ ਜਾਂਦਾ, ਉਹ ਆਪਣੇ ਆਪ ਨੂੰ ਹੁਕਮਰਾਨ ਸਮਝਣ ਲੱਗ ਪੈਂਦਾ ਵਾ ਤੇ ਉਹਨੂੰ ਆਮ ਲੋਕ ਜਿਹੜੇ ਕੀੜੇ ਮਕੌੜੇ ਲੱਗਣੇ ਸ਼ੁਰੂ ਹੋ ਜਾਂਦੇ ਆ, ਹੈਨਾ? ਤੇ ਇਸ ਕਰਕੇ ਇਹਨਾਂ ਕੋਲੋਂ ਯੋਜਨਾ ਬੰਦੀ ਇਸ ਵਾਰ ਜ਼ਰੂਰ ਲਓ ਤੇ ਫਿਰ ਵੋਟਾਂ ਪਾਓ, ਤੇ ਉਹਦੇ ਨਾਲ ਸ਼ਾਇਦ ਭਵਿੱਖ ਆਪਣਾ ਜ਼ਰੂਰ ਸੁਖਾਲਾ ਹੋ ਜਾਊਗਾ।
ਜਿਹੜੀ ਤੁਸੀਂ ਗੱਲ ਕੀਤੀ ਨਾ, ਥੋੜ੍ਹਾ ਜਿਹਾ ਚਲੋ ਮੈਂ ਵੀ ਇਹਨੂੰ ਐਡ ਕਰ ਦਿੰਦਾ ਇਹਦੇ 'ਚ। ਇਲੈਕਸ਼ਨ ਤੋਂ ਪਹਿਲਾਂ ਉਹ ਆਮ ਹੁੰਦੇ ਆ, ਠੀਕ ਹੈ ਨਾ, ਉਹਨਾਂ ਨੂੰ ਸਾਰੇ ਲੋਕਾਂ ਦੇ ਹਿੱਤਾਂ ਦਾ ਵੀ ਪਤਾ ਹੁੰਦਾ ਆ, ਲੋਕਾਂ ਦੇ ਮਸਲਿਆਂ 'ਚ ਵੀ ਵਿਚਰਦੇ ਆ। ਪਰ ਜਿੱਤਣ ਤੋਂ ਬਾਅਦ ਉਹ ਕਹਿਣ ਲੱਗ ਪੈਂਦੇ ਆ ਜੀ, ਹੁਣ ਅਸੀਂ ਲੋਕਾਂ 'ਚ ਕਿਉਂ ਜਾਈਏ, ਹੁਣ ਉਹ ਜਾਣ ਜਿਹੜੇ ਹਰੇ ਹੋਏ ਆ। ਪਰ ਇੱਕ ਗੱਲ ਅਸੀਂ ਦੱਸ ਦੇਣੀ ਚਾਹੁੰਦੇ ਆ, ਜਿਹੜੇ ਲੋਕ ਜਿਤਾਉਣਾ ਜਾਣਦੇ ਆ ਨਾ, ਉਹ ਲੋਕ ਹਰਾਉਣਾ ਵੀ ਜਾਣਦੇ, ਜਿਸ ਤਰ੍ਹਾਂ ਪ੍ਰਭਸ਼ੇਰ ਵੀਰ ਨੇ ਗੱਲ ਕੀਤੀ ਆ। ਤੁਸੀਂ ਲੋਕ ਫਤਵੇ ਨਾਲ ਜਿੱਤੇ ਜੇ ਅੱਜ ਦੇ, ਜੇਕਰ ਤੁਸੀਂ ਲੋਕਾਂ ਦੇ ਮਸਲਿਆਂ ਤੋਂ ਥਿੜਕ ਜਾਂਦੇ ਜੇ ਨਾ, ਉਹ ਲੋਕ ਤੁਹਾਨੂੰ ਲੀਹੋਂ ਲਾਹੁਣਗੇ। ਹਾਂ। ਪ੍ਰਭਸ਼ੇਰ ਵੀਰੇ, ਤੁਸੀਂ, ਮੇਰਾ ਅਗਲਾ ਜਿਹੜਾ ਸਵਾਲ ਆ, ਹਾਂਜੀ। ਜਿਸ ਸਿਸਟਮ ਤੇ ਤੁਸੀਂ ਸਵਾਲ ਕੀਤਾ, ਕੀ ਜੇਕਰ ਕੱਲ੍ਹ ਨੂੰ ਲੋੜ ਪਈ ਉਸ ਸਿਸਟਮ ਨੂੰ ਬਦਲਣ ਲਈ, ਤੇ ਕੀ ਅਸੀਂ ਮੰਨ ਸਕਦੇ ਹਾਂ ਕਿ ਰਾਜਨੀਤੀ ਦੇ ਵਿੱਚ ਜਿਹੜਾ ਤੁਸੀਂ ਉਧਰਲੇ ਪਾਸੇ ਨੂੰ ਵੀ ਰੁਖ ਕਰੋਗੇ?
ਮੈਂ ਪਹਿਲਾਂ ਹੀ ਜਿੱਦਾਂ ਗੱਲ ਕੀਤੀ, ਉਹਨੂੰ ਕੰਟੀਨਿਊ ਕਰਦਾ। ਤੁਸੀਂ ਜਿੱਦਾਂ ਇੰਟਰਰਪਟ ਕਰਤੀ ਸੀ ਗੱਲ, ਇੱਕ ਸਮਾਜ ਸੇਵਾ ਕਰਨ ਵਾਲੀ ਤੇ ਇੱਕ ਪੋਲੀਟੀਸ਼ੀਅਨ 'ਚ ਬਹੁਤਾ ਫਰਕ ਨਹੀਂ ਹੁੰਦਾ।
ਬਿਲਕੁਲ।
ਹੈਨਾ?
ਬਿਲਕੁਲ।
ਬਸ ਇੱਕ ਨਿਰਸਵਾਰਥ ਹੋ ਕੇ ਕਰਦਾ ਤੇ ਇੱਕ ਸਿਸਟਮ 'ਚ ਰਹਿ ਕੇ ਕਰਦਾ, ਤੇ ਕਰਨੀ ਕੀ ਆ, ਦੋਵਾਂ ਦਾ ਟੀਚਾ ਕੀ ਆ? ਸੇਮ ਆ, ਵੀ ਲੋਕਾਂ ਨੂੰ ਜਾਗਰੂਕ ਕਰਨਾ, ਉਹਨਾਂ ਨੂੰ ਉਹਨਾਂ ਦੀ ਲਾਈਫ ਤੋਂ, ਜਿੱਥੇ ਉਹ ਪੂਅਰ ਲਾਈਫ 'ਚ ਰਹਿ ਰਹੇ, ਉਤੋਂ ਉੱਪਰ ਉਠਾਉਣਾ, ਹੈਨਾ? ਇਹ ਬੜੀ ਸਮੇਂ ਦੀ ਬੜੀ ਲੋੜ ਆ ਅੱਜ ਦੀ ਡੇਟ 'ਚ, ਪੰਜਾਬ 'ਚ ਬੜੀ ਤਰਾਸਦੀ ਆ। ਤੇ ਮੈਂ ਤੇ ਚਲੋ ਆਪਣੇ ਹਲਕੇ ਦੀ ਪਹਿਲਾਂ ਗੱਲ ਕਰੂੰਗਾ, ਖਡੂਰ ਸਾਹਿਬ ਦੀ। ਬਹੁਤ ਜ਼ਿਆਦੀਆਂ ਸਮੱਸਿਆਵਾਂ ਨੇ ਜਿਨ੍ਹਾਂ ਨੂੰ ਲੋੜ ਆ ਅੱਜ। ਵੇਖੋ, ਇਹ ਲੀਡਰ ਤੇ ਸਾਨੂੰ ਸ਼ੁਰੂ ਤੋਂ, ਮੈਂ ਖੁਦ ਐਜ਼ ਅ ਵੋਟਰ ਤੁਹਾਡੇ ਨਾਲ ਗੱਲ ਕਰਦਾ, ਮੈਂ ਖੁਦ ਅਜੇ ਤੱਕ ਮੈਂ ਵੋਟਰ ਆ।
ਜੀ।
ਵੋਟ ਤੇ ਚਲੋ ਮੈਂ ਅੱਗੇ ਵੀ ਪਾਉਣੀ ਆ, ਹੈਨਾ? ਕੱਲ ਨੂੰ ਮੇਰਾ ਵੈਸੇ ਹਜੇ ਮਨ ਕੋਈ ਨਹੀਂ ਆ, ਮੇਰੇ ਜਿਹੜੇ ਨਾਲ ਟੀਮ ਦੇ ਮੈਂਬਰ ਆ, ਉਹ ਮੈਨੂੰ ਜ਼ਰੂਰ ਕਈ ਵਾਰੀ ਕਹਿ ਦਿੰਦੇ ਆ ਕਿ ਇਸ ਵਾਰ ਤੈਨੂੰ ਵੀ ਇਲੈਕਸ਼ਨ ਲੜਾ ਦੇਣੀ ਆ।
ਜੀ।
ਹੈਨਾ? ਚਲੋ, ਉਹ ਸਮੇਂ ਦਰ ਸਮੇਂ ਗੁਰੂ ਅਮਰਦਾਸ ਪਾਤਸ਼ਾਹ, ਉਹਨਾਂ ਦੇ ਚਰਨਾਂ 'ਚ ਅਰਦਾਸ ਕਰੀਦੀ, ਜੋ ਸੇਵਾ ਲਾਉਣਗੇ ਭਵਿੱਖ 'ਚ, ਉਹ ਉੱਤੇ ਜ਼ਰੂਰ ਕਾਰਵਾਈ ਕਰਾਂਗੇ। ਤੇ ਹੋ ਸਕਦਾ ਕੱਲ ਨੂੰ ਜੇ ਲੋੜ ਪਈ ਤੇ ਮਹਾਰਾਜ ਨੇ ਬਖਸ਼ਿਸ਼ ਕੀਤੀ ਤੇ ਜ਼ਰੂਰ ਇਲੈਕਸ਼ਨ ਵੀ ਲੜ ਲਾਂਗੇ, ਏਡੀ ਕਿਹੜੀ ਗੱਲ ਆ।
ਚਲੋ, ਬੜੇ ਵਧੀਆ ਤਰੀਕੇ ਨਾਲ ਜਿਹੜੀ ਆ ਗੱਲਬਾਤ ਹੋਈ ਆ ਵੀਰ ਪ੍ਰਭਸ਼ੇਰ ਸਿੰਘ ਦੇ ਨਾਲ। ਤੁਹਾਨੂੰ ਸਾਡੀ ਜਿਹੜੀ ਇਹ ਗੱਲਬਾਤ ਆ ਕਿਸ ਤਰ੍ਹਾਂ ਦੀ ਲੱਗੀ ਆ, ਆਪਣੇ ਵਿਚਾਰ, ਆਪਣੀਆਂ ਰਾਏ ਜਿਹੜੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ ਤੇ ਤੁਹਾਡੀਆਂ ਜਿਹੜੀਆਂ ਟਿੱਪਣੀਆਂ ਆ ਉਹਨਾਂ ਤੋਂ ਸਾਨੂੰ ਬਹੁਤ ਕੁਝ ਸਮਝਣ ਦਾ, ਸਿੱਖਣ ਦਾ ਮਿਲਦਾ। ਇਸ ਕਰਕੇ ਆਪਣੇ ਜਿਹੜੇ ਵਿਚਾਰ ਆ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ। ਅਖੀਰ ਦੇ ਵਿੱਚ ਗੁਰਫਤਿਹ ਦੀ ਸਾਂਝ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।